ਲੁਧਿਆਣਾ ਸਮਾਰਟ ਸਿਟੀ ਹੈ, ਪਰ ਕਿੰਨਾ ਕੁ ਸਮਾਰਟ ਸਿਟੀ ਹੈ, ਇਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨੁਕਸਾਨ ਤਾਂ ਆਮ ਜਨਤਾ ਦਾ ਨਾ, ਫਿਰ ਆਮ ਜਨਤਾ ਬੋਲਦੀ ਕਿਉਂ ਨਹੀਂ?
ਬੋਲਣਾ ਕੀ ਹੈ, ਜਿਹਨੇ ਬੋਤਲ ਪੀ ਕੇ ਵੋਟ ਪਾ ਦੇਣੀ, ਉਹਨੇ ਕਿਆ ਬੋਲਣਾ।
ਕਈ ਵਾਰੀ ਇੱਥੇ ਐਕਸੀਡੈਂਟ ਵੀ ਹੁੰਦੇ ਨੇ।
ਬਹੁਤ ਹੁੰਦੇ ਆ ਜੀ, ਰੋਜ਼ ਹੀ ਹੁੰਦੇ ਹੈਗੇ ਆ। ਤੁਸੀਂ 1 ਘੰਟਾ ਖੜ੍ਹ ਜਾਓ, ਕੋਈ ਨਾ ਕੋਈ ਤੁਹਾਡੇ ਸਾਹਮਣੇ ਆ ਹੀ ਜਾਣਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਲੁਧਿਆਣਾ ਸਮਾਰਟ ਸਿਟੀ ਹੈ, ਪਰ ਕਿੰਨਾ ਕੁ ਸਮਾਰਟ ਸਿਟੀ ਹੈ, ਇਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਸ ਵੇਲੇ ਅਸੀਂ ਲੁਧਿਆਣਾ ਸ਼ਹਿਰ ਦੇ ਟਰਾਂਸਪੋਰਟ ਨਗਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਹੈਵੀ ਲੋਡਡ ਜਿਹੜੇ ਵਹੀਕਲ ਨੇ ਉਹ ਲੰਘਦੇ ਨੇ, ਭਰੇ ਹੋਏ ਟਰੱਕ ਜਿਹੜੇ ਨੇ ਇੱਧਰੋਂ ਦੀ ਲੰਘਦੇ ਨੇ, ਪਰ ਇਹ ਰੋਡ ਹਮੇਸ਼ਾ ਹੀ ਟੁੱਟਾ ਰਹਿੰਦਾ ਹੈ। ਆਏ ਦਿਨ ਇੱਥੇ ਖੱਡੇ ਦੇਖਣ ਨੂੰ ਮਿਲਦੇ ਨੇ, ਬਿਨਾਂ ਬਰਸਾਤ ਤੋਂ ਇੱਥੇ ਟੋਏ ਹੋਏ ਦਿਖਦੇ ਨੇ ਔਰ ਕਈ ਵਾਰ ਤਾਂ ਵਹੀਕਲ ਪਲਟਦੇ ਹੋਏ ਵੀ ਦੇਖੇ ਨੇ। ਸੋ ਸੜਕਾਂ ਜਿਹੜੀਆਂ ਤੋੜ ਤੋੜ ਕੇ ਧਰੀਆਂ ਜਾਂਦੀਆਂ ਨੇ, ਲੋਕ ਬਹੁਤ ਪਰੇਸ਼ਾਨ ਨੇ। ਅਸੀਂ ਖੁਦ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਮ ਜਨਤਾ ਨੂੰ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹ ਜਿਹੜਾ ਰੋਡ ਹੈ, ਤੁਹਾਨੂੰ ਦਿਖਾਉਂਗੀ ਕਿ ਇਹ ਜਿਹੜਾ ਰੋਡ ਹੈ national highway, Delhi Amritsar national highway road ਹੈ, ਜਿਹਦੇ ਕਰਕੇ ਹੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਰੋਡ ਜਿਹੜਾ ਹੈ, ਇਹ ਬਹੁਤ ਜ਼ਿਆਦਾ ਚੱਲਦਾ ਹੈ, ਹੈਵੀ ਵਹੀਕਲ। ਤਾਂ ਕੈਮਰਾਮੈਨ ਨੂੰ ਕਹੂੰਗੀ ਦਿਖਾਉਣ ਕਿ ਇੱਥੇ ਦੀ ਹਮੇਸ਼ਾ ਹੀ ਹੈਵੀ ਵਹੀਕਲ ਨਿਕਲਦੇ ਨੇ ਤੇ ਜਿਹਦੇ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਇਹ ਨੈਸ਼ਨਲ ਹਾਈਵੇ ਹੈ, ਪਰ ਇਹ ਹਮੇਸ਼ਾ ਟੁੱਟਾ ਹੀ ਰਹਿੰਦਾ ਹੈ। ਇਹ ਕੀ ਲੱਗਦਾ ਕਿ ਇਹ ਕਦੋਂ ਤੱਕ ਬਣੇਗਾ?
ਉਹ ਬਣਾਈ ਤਾਂ ਜਾਂਦੇ ਆ ਭਾਈ, ਹੁਣ ਕਿੱਦਾਂ ਬਣਾਉਣਾ ਇਹ?
ਤੁਹਾਨੂੰ ਲੱਗਦਾ ਜਿਵੇਂ ਕਿ ਇਹ ਹੈਵੀ ਲੋਡਡ ਵਹੀਕਲ ਲੰਘਦੇ ਇੱਥੋਂ ਦੀ, ਟਰੱਕ ਭਰੇ ਹੋਏ ਲੰਘਦੇ ਆ, ਤੇ ਇਹ ਇੱਟਾਂ ਵਾਲੀ ਸੜਕ ਕਾਮਯਾਬ ਹੈ ਉਹਦੇ ਲਈ?
ਬਸ ਏਦਾਂ ਹੀ ਚੱਲੀ ਚੁੱਲੀ ਜਾਣਾ, 5 ਸਾਲ ਲੰਘਾਉਣੇ ਆ, ਅਗਲੇ ਨੇ ਲੰਘਾ ਕੇ ਪਰੇ ਹੋ ਜਾਣਾ।
ਅੱਛਾ, ਨਹੀਂ, ਇਹ ਫਿਰ ਜੇ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਹੈ, ਕੋਈ ਹੈਵੀ ਲੋਡਡ ਭਰੇ ਹੋਏ ਟਰੱਕ, ਜਿਵੇਂ ਤੁਹਾਨੂੰ ਪਤਾ ਮਾਲ ਵਾਲੇ ਲੰਘਦੇ ਨੇ, ਜੇ ਕੋਈ ਟਰੱਕ ਪਲਟ ਜਾਂਦਾ ਹੈ।
ਨਹੀਂ ਆਣਾ।
ਹਾਂ, ਬਿਲਕੁਲ, ਹਾਂ।
ਕੁਰਸੀ ਤੇ ਬੈਠੇ ਆਰਾਮ ਨਾਲ।
ਹਾਂ, ਤੇ ਕੀ ਲੱਗਦਾ ਫਿਰ, ਨੁਕਸਾਨ ਤਾਂ ਆਮ ਜਨਤਾ ਦਾ ਨਾ, ਫਿਰ ਆਮ ਜਨਤਾ ਬੋਲਦੀ ਕਿਉਂ ਨਹੀਂ?
ਬੋਲਣਾ ਕੀ ਹੈ, ਜਿਹਨੇ ਬੋਤਲ ਪੀ ਕੇ ਵੋਟ ਪਾ ਦੇਣੀ, ਉਹਨੇ ਕਿਆ ਬੋਲਣਾ।
ਸੋ ਇਹ ਦਿੱਲੀ ਨੈਸ਼ਨਲ ਹਾਈਵੇ ਦੇਖ ਸਕਦੇ ਹੋ ਤੁਸੀਂ। ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਦਿਖਾਣ ਕਿ ਕਿਸ ਤਰ੍ਹਾਂ ਇਹ ਹੁਣ ਰੋਡ ਅੱਧਾ ਪਚੱਧਾ ਬਣਨਾ ਸ਼ੁਰੂ ਹੋ ਗਿਆ ਹੈ, ਪਰ ਬਣਦਾ ਕਿਹਦੇ ਨਾਲ ਪਿਆ ਹੈ? ਜਿਹੜੀਆਂ ਗਲੀਆਂ ਦੇ ਵਿੱਚ ਇੱਟਾਂ ਲਗਾ ਕੇ ਆਪਣੇ ਵੱਲੋਂ ਇਹਨੂੰ ਮਾਰਬਲ ਦੀ ਤਰ੍ਹਾਂ ਸਜਾਇਆ ਜਾਂਦਾ ਹੈ, ਉਹ ਵਾਲੀਆਂ ਗਲੀਆਂ ਬਣਦੀਆਂ, ਜਿਹਦੇ ਵਿੱਚ ਰਿਹਾਇਸ਼ੀ ਇਲਾਕੇ ਦੇ ਵਿੱਚ ਆਪਾਂ ਕਹਿ ਸਕਦੇ ਕਿ ਇਹ ਜਿਹੜੇ ਮਾਰਬਲ ਲੱਗਦਾ ਹੈ, ਇਹ ਇੱਟਾਂ ਲੱਗਦੀਆਂ ਨੇ, ਪਰ ਕਿੰਨੀਆਂ ਕੁ ਇਹ ਕਾਰਗਰ ਸਾਬਿਤ ਹੋਣਗੀਆਂ, ਕਿੰਨੀਆਂ ਕੁ ਇਹ ਟਿਕਣਗੀਆਂ? ਕਿਉਂਕਿ ਆਏ ਦਿਨ ਸੜਕਾਂ ਜਿਹੜੀਆਂ ਟੁੱਟੀਆਂ ਰਹਿੰਦੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨੇ, ਚਾਹੇ ਉਹ ਬਰਸਾਤਾਂ ਦੇ ਦਿਨ ਹੋਣ ਜਾਂ ਉਂਝ ਹੀ ਆਮ ਰੋਜ਼ਮਰਰਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜ਼ੋਮੈਟੋ ਵਾਲਾ ਵੀਰ ਲੰਘ ਰਿਹਾ ਹੈ ਤੇ ਉਹਨਾਂ ਨੂੰ ਵੀ ਕਿੰਨੀ ਦਿੱਕਤ ਆਂਦੀ ਪਈ ਹੈ, ਤੁਹਾਨੂੰ ਦਿਖਾ ਸਕਦੇ ਹਾਂ। ਪਿੱਛੇ ਵੀ ਤਾਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਪਿੱਛੇ ਵੀ ਦਿਖਾਣ ਕਿ ਕਿਸ ਤਰ੍ਹਾਂ ਜਿਹੜੇ ਟਰੱਕ ਨੇ ਉਹ ਟੇਢੇ ਮੇਢੇ ਹੋ ਕੇ ਇਸ ਰੋਡ ਤੋਂ ਲੰਘਦੇ ਨੇ, ਉਹਨਾਂ ਨੂੰ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹ ਉਹ ਰੋਡ ਹੈ ਜਿੱਥੇ ਕਿ ਹੈਵੀ ਵਹੀਕਲ ਲੰਘਦੇ ਨੇ, ਰੋਜ਼ਮਰਰਾ ਦੇ ਲਈ ਆਮ ਲੋਕਾਂ ਨੂੰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਦੇਖ ਸਕਦੇ ਹੋ।
ਧੁੱਪ ਚੜੀ ਹੋਈ ਹੈ, ਕੋਈ ਬਰਸਾਤ ਨਹੀਂ ਹੈ। ਖੱਡੇ ਕਿੰਨੇ ਆਏ ਹੋਏ ਨੇ ਸੜਕ ਦੇ ਵਿੱਚ, ਸੜਕ ਦਾ ਹਾਲ ਕੀ ਹੈ ਤੁਸੀਂ ਦੇਖ ਸਕਦੇ ਹੋ। ਸਾਰੇ ਹੀ ਜਿਹੜੇ ਵਹੀਕਲ ਹੈ ਡਾਵਾਂਡੋਲ ਹੋ ਕੇ ਨਿਕਲ ਰਹੇ ਨੇ। ਕੋਈ ਵੀ ਵਹੀਕਲ ਕਦੀ ਵੀ ਪਲਟ ਸਕਦਾ ਹੈ ਇੱਥੇ ਔਰ ਜਾਨੀ ਮਾਲੀ ਨੁਕਸਾਨ ਜਿਹੜਾ ਹੁੰਦਾ ਉਹ ਵੱਖਰਾ, ਨਾਲ ਜੇ ਲੋਕਾਂ ਦੇ ਵਹੀਕਲ ਟੁੱਟਦੇ ਨੇ ਉਹ ਵੱਖਰੇ ਨੇ। ਸੋ ਇਹ ਨੁਕਸਾਨ ਇਹ ਆਖਰ ਕਿਉਂ? ਲੋਕ ਜਿਹੜੇ ਨੇ, ਜਨਤਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਟੈਕਸ ਦਿੰਦੀ ਹੈ, ਕਿਤੇ ਨਾ ਕਿਤੇ ਉਹ ਰੋਡ ਟੈਕਸ ਵੀ ਦਿੰਦੀ ਹੈ, ਟੋਲ ਟੈਕਸ ਵੀ ਦਿੰਦੀ ਹੈ, ਹਰ ਤਰ੍ਹਾਂ ਦਾ ਪੈਸਾ ਜਿਹੜਾ ਹੈ ਉਹ ਜਨਤਾ ਦਿੰਦੀ ਹੈ, ਪਰ ਜਨਤਾ ਨੂੰ ਵੀ, ਆਮ ਜਨਤਾ ਨੂੰ ਵੀ ਇਹ ਮੁਸ਼ਕਲਾਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ? ਕਿ ਇਹਨਾਂ ਰੋਡਾਂ ਤੋਂ ਕੋਈ ਪੋਲੀਟੀਸ਼ੀਅਨ ਨਹੀਂ ਲੰਘਦੇ? ਕਿ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਸ ਰੋਡਾਂ ਤੇ ਆਮ ਜਨਤਾ ਨੂੰ, ਤੁਸੀਂ ਦੇਖ ਸਕਦੇ ਹੋ ਇਹ ਟਰੱਕ ਜਿਹੜਾ ਹੈ ਕਿੰਨਾ ਹੈਵੀ ਲੋਡ ਹੋਇਆ ਪਿਆ ਹੈ ਤੇ ਦੇਖ ਸਕਦੇ ਹੋ ਕਿ ਇਹ ਨਿਕਲ ਕਿੱਦਾਂ ਰਿਹਾ। ਇਹ ਇੰਨੀ ਮੁਸ਼ਕਿਲ ਇਸ ਰੋਡ ਤੋਂ ਆਂਦੀ ਹੋਏਗੀ ਕਿ ਪੋਲੀਟੀਸ਼ੀਅਨਸ ਇਸ ਰੋਡ ਤੋਂ ਨਹੀਂ ਲੰਘਦੇ, ਕਿ ਉਹਨਾਂ ਨੂੰ ਦਿਖਦਾ ਨਹੀਂ, ਕਿ ਸਰਕਾਰਾਂ ਸੁੱਤੀਆਂ ਪਈਆਂ ਨੇ? ਸਰਕਾਰਾਂ ਦੇ ਮੂੰਹ ਤੇ ਇੱਕ ਚਪੇੜ ਹੈ, ਕਿਉਂਕਿ ਇਸ ਰੋਡ ਬਣਦਾ ਹੀ ਨਹੀਂ। ਪਹਿਲੀ ਗੱਲ ਤਾਂ ਜੇ ਬਣਦਾ ਹੈ ਤੇ ਬਹੁਤ ਬੇਕਾਰ ਹਾਲਤ 'ਚ ਬਣਦਾ ਹੈ, ਜਿਹੜਾ ਕਿ ਦੂਜੇ ਦਿਨ ਬਾਅਦ ਟੁੱਟ ਜਾਂਦਾ ਹੈ। ਸੋ ਆਮ ਜਨਤਾ ਦੀ ਵੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਲੰਘ ਰਹੇ ਨੇ, ਇਹਨਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਕਿਤੇ ਨਾ ਕਿਤੇ ਪਲਟ ਵੀ ਸਕਦੇ ਨੇ ਜਿਹੜੇ ਹੈਵੀ ਲੋਡ ਹੋ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਰੋਡ ਤੋਂ ਤੁਸੀਂ ਕਿੰਨੀ ਕੁ ਵਾਰ ਲੰਘਦੇ ਦਿਨ 'ਚ?
दिन में 8-10 बार।
ਅੱਛਾ, ਤੇ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਇਹ ਖੱਡੇ ਟੋਇਆਂ ਕਰਕੇ?
ज़्यादा रोड खराब है जी, समराला चौक हो गया, ताजपुर रोड हो गया, लुधियाना के इस टाइम सबसे ज़्यादा रोड खराब। ठीक है जी, किधर भी चले जाओ आपको गड्ढे से ज़्यादा, रोड जितने अच्छे नहीं उससे ज़्यादा गड्ढे मिलेंगे। ठीक है जी, कहीं पे भी रोड अच्छा नहीं है।
ਕਦੀ ਇਦਾਂ ਹੁੰਦਾ ਕਿ ਇਦਾਂ ਦੇ ਗੰਦੀ ਸੜਕਾਂ ਦੇ ਵਿੱਚ ਐਕਸੀਡੈਂਟ ਵੀ ਹੁੰਦੇ ਆ ਰੋਡ ਨਾਲ ਜਿਹੜੇ ਆਟੋ ਪਲਟ?
एक्सीडेंट रोड की वजह से हो रही जी, जो रियलिटी है। कहीं गड्ढे आ गए तो ब्रेक मारो तो गाड़ी पलट जाती है, उसकी वजह से एक्सीडेंट हो जाते हैं। हर जगह गटर खुले हैं, पानी लगे हुए हैं, गड्ढे में गाड़ी जाने के बाद पलटी होनी ही होनी है। इसके लिए कोई
ਪਰ ਇਹ ਡਰਾਈਵਰਾਂ ਦੇ ਉੱਤੇ ਕਾਨੂੰਨ ਲਾਗੂ ਹੋ ਜਾਂਦੇ ਆ ਕਿ ਡਰਾਈਵਰਾਂ ਨੇ ਗਲਤ ਗੱਡੀ ਚਲਾਈ ਹੈ, ਪਰ ਸਰਕਾਰਾਂ ਆਪਣੀ ਗਲਤੀ ਨਹੀਂ ਮੰਨਦੀਆਂ।
इसके लिए जो अपनी रोड सरकार है वो पूरा पूरा जिम्मेदार है, क्योंकि ना गड्ढे भरते हैं कहीं पे भी जी, ना पानी साफ।
ਭਾਜੀ, ਇਸ ਰੋਡ ਤੋਂ ਤੁਸੀਂ ਕਿੰਨੀ ਕੁ ਵਾਰ ਲੰਘਦੇ ਹੋ?
ਮੈਡਮ, ਰੋਜ਼ਾਨਾ ਹੀ ਕੰਮ ਹੈ ਇਸ ਰੋਡ ਤੋਂ ਆਣਾ ਜਾਣਾ ਵਾ, ਲੇਕਿਨ ਅੱਜ ਤੱਕ ਇਹ ਰੋਡ ਤੇ ਕਿਸੇ ਨੇ ਦੇਖਭਾਲ ਨਹੀਂ ਕੀਤੀ ਹੈਗੀ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ ਨੇ।
ਕੀ ਲੱਗਦਾ ਕਿ ਇਹ ਜਿਹੜਾ ਜਨਤਾ ਦਾ ਪੈਸਾ ਹੈ, ਲੋਕ ਜਨਤਾ ਜਿਹੜੀ ਹੈ ਰੋਡ ਟੈਕਸ ਵੀ ਦਿੰਦੀ ਹੈ, ਟੋਲ ਟੈਕਸ ਵੀ ਦਿੰਦੀ ਹੈ, ਹੋਰ ਵੀ ਕਈ ਤਰ੍ਹਾਂ ਦੇ ਫੰਡ ਜਿਹੜੇ ਸਰਕਾਰਾਂ ਵੱਲੋਂ ਲਿੱਤੇ ਜਾਂਦੇ ਆ, ਪਰ ਆਮ ਜਨਤਾ ਨੂੰ ਸਹੂਲਤ ਜਿਹੜੀ ਆ ਮੁਹੱਈਆ ਨਹੀਂ ਕਰਵਾਈ ਜਾਂਦੀ?
ਇਹ ਤਾਂ ਜੀ ਹੁਣ ਕੀ ਕਹਿ ਸਕਦੇ ਆ ਜੀ, ਇਹ ਸਰਕਾਰਾਂ ਦਾ ਹੀ ਹੈਗਾ।
ਕਿੰਨੀ ਕੁ ਦਿੱਕਤ ਆਉਂਦੀ ਹੈ? ਲੱਗਦਾ ਕਿ ਕਈ ਵਾਰੀ ਇੱਥੇ ਐਕਸੀਡੈਂਟ ਵੀ ਹੁੰਦੇ ਨੇ?
ਬਹੁਤ ਹੁੰਦੇ ਆ ਜੀ, ਰੋਜ਼ ਹੀ ਹੁੰਦੇ ਹੈਗੇ ਆ। ਤੁਸੀਂ ਇੱਕ ਘੰਟਾ ਖੜ ਜਾਓ, ਕੋਈ ਨਾ ਕੋਈ ਤੁਹਾਡੇ ਸਾਹਮਣੇ ਆਈ ਜਾਣਾ ਹੈਗਾ।
ਤੇ ਇਹ ਨਾਕਾਮੀ ਕਿਹਦੀ ਸਮਝਦੇ ਹੋ?
ਇਹ ਸਰਕਾਰਾਂ ਦੀ ਹੈ ਜੀ।
ਭਈਆ, ਤੁਸੀਂ ਇਸ ਰੋਡ ਤੋਂ ਕਿੰਨੀ ਵਾਰ ਲੰਘਦੇ ਹੋ?
दिन में तो कम से कम जो है ना बीसों बार लगते हैं, पर बहुत मुश्किल होती है।
ਅੱਛਾ।
हाँ जी।
ਸਵਾਰੀਆਂ ਬੈਠੀ ਹੁੰਦੀਆਂ, ਸਵਾਰੀਆਂ ਨੂੰ ਵੀ ਡਰ ਲੱਗਦਾ?
हाँ जी, और पलट जाती है गाड़ी, कई बार तो सवारी के सट लग जाती है। हम की कहिए वह, और वो सरकार सुनते ही नहीं। ये पता नहीं कौन जो है ना सरकार है, इससे नहीं तो बादल ठीक था। ये सरकार के आने से तो लुधियाना के पूरा बेड़ा गर्क कर दिया। और हर पासे के सड़क सर हाल है कि जाम बहुत लगता है इधर, यहाँ पे पलटी हो जाता है, आगे पलटी हो जाते हैं।
ਬਿਨਾਂ ਬਰਸਾਤ ਤੋਂ ਖੱਡੇ ਬਣੇ ਹੋਏ।
जी, कोई सुनते ही नहीं है। हम लोग किसको कहूँ? हम लोग तो अब जो है ना हमको झेलना ही पड़ता है। कभी शॉट लग जाता है, देखो यहाँ पे मैं यहाँ खोल नहीं सकते, यहाँ चोट लग गया, पलट गया था तो।
ਅੱਛਾ, ਆਟੋ ਤੁਹਾਡਾ ਪਲਟ ਗਿਆ?
जी, सवारी को भी लग गया।
ਅੱਛਾ।
जी।
ਤੇ ਜ਼ਿੰਮੇਦਾਰ ਕੀ ਸਮਝਦੇ, ਕੌਣ ਹੈ ਇਹਦਾ?
जिम्मेदार है इसका जो यहाँ का जो मंत्री है वही जिम्मेवार है। उसको तो सोचना चाहिए ना पब्लिक के बारे में कि भाई पब्लिक का जो ना सुविधा दें।
ਆਮ ਪਬਲਿਕ ਵੀ ਤਾਂ ਵੋਟ ਪਾਉਂਦੀ ਹੈ, ਸੋਚਦੀ ਨਹੀਂ ਉਦੋਂ?
आम पब्लिक तो वोट तो डालती है, तो हम लोग तो इस समझ के डालते हैं ना कि अगला काम करेगा। ये करता ही नहीं है काम, काम करता ही नहीं, ਕੀ ਕਰੀਏ ਹੁਣ?
ਹੱਥਾਂ ਦੇ ਵਿੱਚ ਇੱਥੋਂ ਆ ਰਹੀ ਹੈ, ਐਂਬੂਲੈਂਸ ਵੀ ਇਧਰੋਂ ਲੰਘਦੀ ਹੋਈ ਨਜ਼ਰ ਆ ਰਹੀ ਹੈ ਕਿ ਕਿੰਨੀ ਕੁ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਦੇਖ ਸਕਦੇ ਹੋ, ਟੁੱਟੀ ਫੁੱਟੀ ਸੜਕਾਂ ਦੇ ਹੋਣ ਦੇ ਕਾਰਨ ਆਮ ਪਬਲਿਕ ਨੂੰ ਕਿੰਨਾ ਜਿਹੜਾ ਹਰਜਾਨਾ ਇਹਦਾ ਭਰਨਾ ਪੈਂਦਾ ਹੈ, ਸੱਟਾਂ ਖਾਣੀਆਂ ਪੈਂਦੀਆਂ, ਉਹਨਾਂ ਦੇ ਵਹੀਕਲ ਟੁੱਟ ਜਾਂਦੇ ਨੇ, ਹੋਰ ਕਈ ਤਰ੍ਹਾਂ ਦੀ ਦਿੱਕਤਾਂ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਮੈਮ, ਇਸ ਰੋਡ ਤੋਂ ਤੁਸੀਂ ਕਿੰਨੀ ਕੁ ਵਾਰ ਲੰਘਦੇ ਹੋ?
ਮੈਮ, ਮੈਨੂੰ ਕਮ ਸੇ ਕਮ 2-3 ਸਾਲ ਹੋ ਗਿਆ, ਇਹ ਪ੍ਰੋਬਲਮ ਖਤਮ ਹੀ ਨਹੀਂ ਕਦੀ ਵੀ ਹੋਈ।
ਅੱਛਾ, ਇਦਾਂ ਹੀ ਰਹਿੰਦਾ ਇਹ ਰੋਡ? ਬਣਿਆ ਨਹੀਂ ਕਦੀ?
ਜਦੋਂ ਥੋੜੀ ਨਾ ਨਾ, ਜੇ ਬਣਾ ਥੋੜਾ ਬਹੁਤਾ ਬਣਾਇਆ ਵੀ ਹੈ, ਮਟੀਰੀਅਲ ਕਿੱਦਾਂ ਦਾ ਲਗਾਇਆ ਹੈ, ਮਤਲਬ ਜਦੋਂ ਬਾਰਿਸ਼ ਪੈਂਦੀ ਹੈ ਫਿਰ ਉਹੀ ਪ੍ਰੋਬਲਮ ਸੀ।
ਇਹ ਲੱਗਦਾ ਕਿ ਟੂ ਵੀਲਰ ਤੇ ਖਾਸ ਕਰਕੇ ਬਹੁਤ ਜ਼ਿਆਦਾ ਲੇਡੀਜ਼ ਨੂੰ ਦਿੱਕਤ ਆਉਂਦੀ ਹੈ?
ਮੈਮ, ਬਹੁਤ ਜ਼ਿਆਦਾ, ਕਈ ਵਾਰ ਤਾਂ ਮਤਲਬ ਗਿਰਨ ਵਾਲਾ ਹੀ ਹਾਲ ਹੋ ਜਾਂਦਾ ਹੈ, ਬਹੁਤ ਜ਼ਿਆਦਾ ਪ੍ਰੋਬਲਮਸ ਨੇ।
ਤੇ ਅਗਰ ਹੈਲਥ ਇਸ਼ੂ ਆਉਂਦਾ, ਕੋਈ ਡਿੱਗ ਜਾਂਦਾ, ਕੋਈ ਸੱਟ ਪਿੱਟ ਲੱਗ ਜਾਂਦੀ ਹੈ, ਫਿਰ ਸਰਕਾਰ ਵੱਲੋਂ ਕੋਈ ਹੈਲਪ ਮਿਲਦੀ ਤੁਹਾਨੂੰ?
ਬਿਲਕੁਲ ਨਹੀਂ ਮੈਮ, ਸਰਕਾਰ ਕੀ, ਇੱਥੇ ਦਾ ਕੋਈ ਕਾਉਂਸਲਰ ਵੀ ਨਹੀਂ ਸੁਣਦੇ। ਕਾਫੀ ਕੰਪਲੇਂਟਸ ਕਰ ਚੁੱਕੇ ਆ ਉਹ, ਪਰ ਇੱਥੇ ਕੋਈ ਹੈ ਹੀ ਨਹੀਂ ਸੁਣਵਾਈ।
ਨਲਾਇਕੀ ਕਿੱਥੇ ਸਮਝਦੇ ਹੋ ਪ੍ਰਸ਼ਾਸਨ ਦੀ?
ਮੈਮ, ਬਾਕੀ ਜਿੱਥੇ ਨਹੀਂ ਸੜਕਾਂ ਬਣਾਉਣ ਦੀ ਲੋੜ, ਉੱਥੇ ਬਣ ਰਹੀ ਹੈ, ਉਹਨਾਂ ਨੂੰ ਬਣਾਈ ਜਾ ਰਹੀ ਹੈ।
ਤੋੜ ਤੋੜ ਕੇ ਦੁਬਾਰਾ
ਇੱਥੇ ਜ਼ਰੂਰਤ ਹੈਗੀ ਹੈ, ਉੱਥੇ ਕੋਈ ਧਿਆਨ ਹੀ ਨਹੀਂ ਦੇ ਰਿਹਾ, ਉੱਥੇ ਬਿਲਕੁਲ ਉੱਦਾਂ ਹੀ ਸਭ।
ਕੀ ਲੱਗਦਾ, ਕਿੰਨੇ ਸਾਲਾਂ ਤੋਂ ਇਦਾਂ ਹੀ ਹੈ ਸੜਕ?
ਮੈਮ, 2 ਸਾਲ ਤਾਂ ਹੋ ਹੀ ਗਏ ਆ ਸਾਨੂੰ ਦੇਖਦੇ, 2 ਸਾਲ ਤਾਂ ਆਹੀ ਕੁਛ ਹੈ, ਬਿਲਕੁਲ ਵੀ ਕੋਈ ਇੱਥੇ ਹੈ ਹੀ ਨਹੀਂ, ਕਿਸੇ ਨੂੰ ਧਿਆਨ ਹੀ ਨਹੀਂ ਕੋਈ ਦੇ ਰਿਹਾ ਸੜਕ ਵੱਲ।
ਇਸ ਟਾਈਮ ਵੀ ਖਿਲੀ ਹੋਈ ਧੁੱਪ ਹੈ, ਲੇਕਿਨ ਇੱਥੇ ਬਿਲਕੁਲ ਟੋਏ ਪਏ ਹੋਏ ਨੇ, ਸੜਕ ਪੂਰੀ ਟੁੱਟੀ ਹੋਈ ਹੈ।
ਮੈਮ, ਬਾਰਿਸ਼ਾਂ ਵੀ ਤਾਂ ਚਲੋ ਕਹਿੰਦੇ ਆ ਕਿ ਬਾਰਿਸ਼ ਦੀ ਪ੍ਰੋਬਲਮ ਹੈ, ਪਰ ਇੱਥੇ ਪਰਮਾਨੈਂਟ ਇਹੀ ਹਾਲ ਹੈ ਇਸ ਰੋਡ ਤੇ।
ਸੋ ਦੇਖ ਸਕਦੇ ਹੋ ਕਿ ਅਸੀਂ ਆਮ ਜਨਤਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ 12 ਮਹੀਨੇ 30 ਦਿਨ ਗਿਆ, ਲੋਕਾਂ ਦਾ ਕਹਿਣਾ ਕਿ ਇਹ ਜਿਹੜਾ ਰੋਡ ਹੈ ਇਦਾਂ ਹੀ ਰਹਿੰਦਾ ਹੈ, ਇੱਥੇ ਕੋਈ ਕਾਉਂਸਲਰ, ਕੋਈ ਐਮਐਲਏ, ਕੋਈ ਸਰਕਾਰ ਦਾ ਬੰਦਾ ਇੱਥੇ ਨਹੀਂ ਆਉਂਦਾ। ਸਰਕਾਰਾਂ ਬਦਲਦੀਆਂ ਨੇ, ਪਰ ਇਹ ਰੋਡ ਜਿਉਂ ਦਾ ਤਿਉਂ ਰਹਿੰਦਾ ਹੈ। ਇਹ ਨਲਾਇਕੀ ਕਿਹਦੀ ਹੈ? ਇਹ ਪ੍ਰਸ਼ਾਸਨ ਦੀ ਨਲਾਇਕੀ ਹੈ? ਇਹ ਕਿਹਦੀ ਨਲਾਇਕੀ ਹੈ? ਇਹ ਤੁਸੀਂ ਕਮੈਂਟਾਂ 'ਚ ਦਿਓ ਰਾਏ, ਕਿਉਂਕਿ ਇਹ ਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਮੂੰਹ ਤੇ ਚਪੇੜ ਹੈ। ਸੋ ਦਿਓ ਕਮੈਂਟਾਂ 'ਚ ਰਾਏ, ਅਜਿਹੇ ਹੋਰ ਮੁੱਦੇ ਚੱਕਾਂਗੇ, ਇਦਾਂ ਦੇ ਮੁੱਦਿਆਂ ਦੇ ਨਾਲ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਭੋਲਾ ਦੇ ਨਾਲ।